ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਇੱਥੇ ਅੱਜ ਦੇ ਵਲੌਗ ਵਿੱਚ ਜੀ ਦੁਪਹਿਰ ਦਾ ਟਾਈਮ ਆ, ਤੇ ਦੁਪਹਿਰ ਦੇ ਟਾਈਮ ਤੋਂ ਲੈ ਕੇ ਮੈਂ ਸ਼ਾਮ ਦੇ ਕੰਮ ਤੱਕ ਸਾਰੀ ਅੱਜ ਦੀ ਵੀਡੀਓ ਬਣਾਈ ਸੀ, ਤੇ ਉਮੀਦ ਕਰਾਂਗੀ ਜੀ ਤੁਹਾਨੂੰ ਇਹ ਆਪਣੀ ਅੱਜ ਦੀ ਵਲੌਗ ਵੀਡੀਓ ਬਹੁਤ ਵਧੀਆ ਲੱਗੇਗੀ। ਹਾਂਜੀ, ਤੇ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਅੱਜ ਦੀ ਵੀਡੀਓ। ਤੇ ਇੱਥੇ ਜੀ ਮੈਂ ਬਣਾਉਣ ਲੱਗੀ ਸੀਗੀ ਕੜ੍ਹੀ। ਕੜ੍ਹੀ ਬਣਾਉਣ ਲੱਗਿਆ ਜੀ ਆਪਾਂ ਸ਼ਾਮ ਵਾਸਤੇ, ਤੇ ਨਾਲ ਮੈਂ ਦੁਪਹਿਰ ਵਾਸਤੇ ਇੱਥੇ ਬਣਾਏ ਸੀ ਜੀ ਚੌਲ। ਚੌਲ ਬਣਾਏ ਆ ਜੀ ਤੜਕੇ ਵਾਲੇ, ਤੇ ਇਹ ਤਾਂ ਵੈਸੇ ਮੈਂ ਕੀ ਬਣਾਏ ਸੀਗੇ ਦੁਪਹਿਰੇ ਖਾਣ ਵਾਸਤੇ। ਦੁਪਹਿਰੇ ਮੈਂ ਰੋਟੀ ਨਹੀਂ ਸੀ ਪਕਾਈ ਤੇ ਸਾਰਿਆਂ ਲਈ ਚੌਲ ਬਣਾਏ ਸੀਗੇ ਦੁਪਹਿਰੇ। ਤੁਹਾਨੂੰ ਪਤਾ ਕਿ ਦਿਨ ਬਹੁਤ ਵੱਡੇ ਵੱਡੇ ਆ, ਤੇ ਹੁਣ ਦੁਪਹਿਰੇ ਸਾਰਿਆਂ ਨੂੰ ਭੁੱਖ ਲੱਗ ਜਾਂਦੀ ਹੈ, ਤੇ ਇਸ ਕਰਕੇ ਮੈਂ ਚੌਲ ਬਣਾਏ ਸੀਗੇ। ਤੇ ਮੈਂ ਸੋਚਿਆ ਚਲੋ ਦੁਪਹਿਰੇ ਹੁਣ ਆਪਾਂ ਆਏ ਤਾਂ ਹੈਗੇ ਹਾਂ ਰਸੋਈ ਵਿੱਚ, ਤੇ ਇੱਥੇ ਨਾਲ ਹੀ ਮੈਂ ਸ਼ਾਮ ਦੀ ਸਬਜ਼ੀ ਦਾ ਵੀ ਮੱਕੀ ਧਰ ਲਿਆ ਸੀਗਾ। ਜਦੋਂ ਗੰਢਾ ਟੋਟਾ ਚੌਲਾਂ ਵਾਸਤੇ ਚੀਰਿਆ ਸੀ, ਉਦੋਂ ਨਾਲ ਹੀ ਮੈਂ ਸ ਸਬਜ਼ੀ ਵਾਸਤੇ ਵੀ ਚੀਰ ਲਿਆ ਸੀ। ਬਸ ਜੀ ਚੌਲ ਤਾਂ ਵਧੀਆ ਬਣ ਗਏ ਸੀਗੇ, ਤੇ ਬਸ ਚੌਲਾਂ ਦੀ ਮੈਂ ਵੀਡੀਓ ਨਹੀਂ ਸੀ ਬਣਾਈ, ਬਸ ਇੱਥੇ ਮੈਂ ਸਬਜ਼ੀ ਦੀ ਵੀਡੀਓ ਬਣਾਈ ਸੀਗੀ ਤੇ ਹੋਰ ਨਿੱਕੇ ਮੋਟੇ ਕੰਮਾਂ ਸਾਰਿਆਂ ਦੀ ਵੀਡੀਓ ਬਣਾਈ ਆ। ਤੇ ਇੱਥੇ ਜੀ ਬਸ ਹੁਣ ਤੜਕਾ ਆਪਾਂ ਕੜ੍ਹੀ ਵਾਸਤੇ ਸਾਰਾ ਭੁੱਜਣ ਵਾਸਤੇ ਰੱਖ ਦਿੱਤਾ ਵਾ, ਤੇ ਇੱਥੇ ਵੇਸਣ ਪਾ ਲਿਆ ਸੀ ਮੈਂ ਇੱਕ ਕੌਲੀ, ਤੇ ਕੌਲੀ ਕੁ ਲੈ ਕੇ ਦਹੀਂ, ਤੇ ਉਹਨੂੰ ਚੰਗੀ ਤਰ੍ਹਾਂ ਵਿੱਚੋਂ ਫੈਂਟ ਲਿਆ ਸੀਗਾ ਤੇ ਵਧੀਆ ਮਿਕਸ ਕਰ ਦਿੱਤਾ ਸੀਗਾ। ਤੁਹਾਨੂੰ ਪਤਾ ਕਿ ਜਦੋਂ ਗਰਮ ਗਰਮ ਵਿੱਚੋਂ ਵੇਸਣ ਪਾਵਾਂਗੇ ਸਬਜ਼ੀ ਵਿੱਚ, ਜੇ ਸਿੱਧਾ ਇੱਕਦਮ ਪਾਵਾਂਗੇ ਤੇ ਉਹ ਵਿੱਚੋਂ ਉਹਨਾਂ ਵਿੱਚੋਂ ਗਿਲਟੀਆਂ ਜਿਹੀਆਂ ਵੱਜ ਜਾਂਦੀਆਂ, ਵੇਸਣ ਚੰਗੀ ਤਰ੍ਹਾਂ ਖੁਰਦਾ ਨਹੀਂ ਹੈ। ਤੇ ਮੈਂ ਇਸ ਤਰ੍ਹਾਂ ਬਸ ਵੇਸਣ ਤੇ ਦਹੀਂ ਪਾ ਕੇ ਮਿਕਸ ਕਰ ਲੈਂਦੀ ਹੁੰਦੀ ਪਾਣੀ ਪਾ ਕੇ, ਤੇ ਫਿਰ ਵਿੱਚ ਬਾਅਦ ਵਿੱਚ ਪਾ ਦਿੰਦੀ ਹੁੰਦੀ ਕੜ੍ਹੀ ਦੇ। ਤੇ ਉਂਝ ਨਾਲ ਇਹ ਕਿ ਆਲੂ ਉਲੂ ਵਧੀਆ ਭੁੱਜ ਜਾਂਦੇ, ਤੜਕਾ ਵਧੀਆ ਭੁੱਜ ਜਾਂਦਾ ਵਾ, ਤੇ ਬਾਅਦ ਵਿੱਚ ਇਹ ਸਾਰਾ ਮਤਲਬ ਪਾ ਦਈਦਾ ਵਾ ਵਿੱਚ ਲੱਸੀ ਲੁੱਸੀ। ਤੇ ਇੱਥੇ ਜੀ ਭਾਂਡੇ ਕਾਫੀ ਸਾਰੇ ਹੋ ਗਏ ਸੀਗੇ ਦੁਪਹਿਰ ਦੇ ਟਾਈਮ ਦੇ, ਤੇ ਹੁਣ ਮੈਂ ਪਹਿਲਾਂ ਉਹਨਾਂ ਨੂੰ ਸਾਰਿਆਂ ਨੂੰ ਸਾਫ਼ ਕਰ ਲਿਆ ਸੀਗਾ, ਤੇ ਅਜੇ ਚੌਲਾਂ ਨੂੰ ਭਾਫ ਆਉਣ ਵਾਲੀ ਸੀਗੀ, ਤੇ ਮੈਂ ਸੋਚਿਆ ਜਿੰਨ ਨੂੰ ਭਾਫ ਆਉਣੀ ਆ, ਹੋਰ ਨਿੱਕੇ ਮੋਟੇ ਜਿਹੜੇ ਸਾਰੇ ਕੰਮ ਆਪਾਂ ਕਰ ਲੈਂਦੇ ਹਾਂ। ਇਸੇ ਤਰ੍ਹਾਂ ਜੀ ਜੇ ਦੁਪਹਿਰੇ ਮੱਕੀ ਰਸੋਈ 'ਚ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਜਦੋਂ ਆਈਦਾ ਰਸੋਈ ਵਿੱਚ ਫਿਰ ਆਖੀਦਾ ਕਿ ਹੁਣ ਸਾਰਾ ਕੰਮ ਆਪਾਂ ਖਤਮ ਕਰਕੇ ਹੀ ਬਾਹਰ ਜਾਵਾਂਗੇ। ਤੇ ਇਸੇ ਤਰ੍ਹਾਂ ਮੈਂ ਹਰ ਰੋਜ਼ ਜਦੋਂ ਵੀ ਮੱਕੀ ਮੈਂ ਰਸੋਈ ਵਿੱਚ ਆਉਂਦੀ ਹੁੰਦੀ ਹਾਂ, ਮੈਂ ਸ਼ਾਮ ਦੀ ਸਬਜ਼ੀ ਦੁਪਹਿਰ ਦੇ ਟਾਈਮ ਹੀ ਬਣਾ ਲੈਂਦੀ ਹੁੰਦੀ ਹਾਂ। ਇੱਕ ਤਾਂ ਸੌਖਾ ਹੋ ਜਾਂਦਾ, ਬਾਅਦ ਵਿੱਚ ਆਉਣ ਦੀ ਲੋੜ ਨਹੀਂ ਪੈਂਦੀ ਗੀ, ਤੇ ਨਾਲ ਲੱਗਵੇਂ ਹੀ ਸਾਰਾ ਕੰਮ ਨਿਬੜ ਜਾਂਦਾ। ਫਿਰ ਵੀ ਸ਼ਾਮ ਨੂੰ ਆਪਾਂ ਬਣਾਉਣੀ ਤਾਂ ਹੁੰਦੀ ਆ, ਤੇ ਇਸੇ ਤਰ੍ਹਾਂ ਜੀ ਸਾਰਾ ਨਾਲ ਨਾਲ ਕੰਮ ਨਿਬੜੀ ਜਾਂਦਾ ਵਾ ਤੇ ਵਧੀਆ ਸੌਖਾ ਹੋ ਜਾਂਦਾ ਖੁਦ ਨੂੰ ਵੀ। ਹੁਣ ਤਾਂ ਤੁਹਾਨੂੰ ਪਤਾ ਕਿ ਬਹੁਤ ਜ਼ਿਆਦਾ ਗਰਮੀ ਪੈਂਦੀ ਆ, ਮੈਂ ਕਿ ਪੂਰਾ ਦਿਨ ਹੀ ਐਵੇਂ ਸਾਰਾ ਦਿਨ ਹੀ ਲੰਘ ਜਾਂਦਾ ਗਰਮੀ ਦੇ ਵਿੱਚ। ਜੇ ਤਾਂ ਬੱਤੀ ਹੋਵੇ ਫਿਰ ਤਾਂ ਬਹੁਤ ਸੌਖਾ ਲੱਗਦਾ ਵਾ।
ਅਤੇ ਕਈ ਵਾਰ ਹੁਣ ਕੱਟ ਬਹੁਤ ਲੱਗਦੇ ਆ ਬੱਤੀ ਦੇ, ਅਤੇ ਸਾਰਾ ਸਾਰਾ ਦਿਨ ਬੱਤੀ ਚਲੀ ਜਾਂਦੀ ਆ, ਮੁੜ ਕੇ ਛੇਤੀ ਆਉਂਦੀ ਨਹੀਂ ਆ। ਅਤੇ ਇੱਥੇ ਜੀ ਆਪਣਾ ਭੁੱਜ ਗਿਆ ਸੀ ਚੰਗੀ ਤਰ੍ਹਾਂ ਤੜਕਾ, ਅਤੇ ਉਸ ਤੋਂ ਬਾਅਦ ਜੋ ਮੈਂ ਪੇਸਟ ਬਣਾਇਆ ਸੀ ਸਾਰਾ ਵਿੱਚ ਪਾ ਦਿੱਤਾ, ਥੋੜ੍ਹਾ ਵਿੱਚ ਪਾਣੀ ਪਾ ਦਾਂਗੇ ਆਪਾਂ ਅਤੇ ਚੰਗੀ ਤਰ੍ਹਾਂ ਇਹਨੂੰ ਮੱਕੀ ਭੁੰਨ ਲਵਾਂਗੇ। ਅਤੇ ਜਦੋਂ ਰਿੱਝ ਜੂਗੀ ਫਿਰ ਮੈਂ ਨਿੱਕੇ ਗੈਸ 'ਤੇ ਰੱਖ ਦਿੰਦੀ ਹੁੰਦੀ ਹਾਂ ਥੋੜ੍ਹਾ ਜਿਹਾ ਘੱਟ ਕਰਕੇ, ਅਤੇ ਫਿਰ ਉਹ ਇਹ ਕਿ ਸੇਕ ਨਾਲ ਬਹੁਤ ਵਧੀਆ ਬਣ ਜੇ ਜਾਂਦੀ ਹੈ ਵਿੱਚੋਂ, ਹੌਲੀ ਹੌਲੀ ਇਹਨਾਂ ਸੇਕ ਲੱਗਦਾ ਰਹਿੰਦਾ ਅਤੇ ਵੇਸਣ ਚੰਗੀ ਤਰ੍ਹਾਂ ਪੱਕ ਜਾਂਦਾ ਵਾ। ਅਤੇ ਇੱਧਰ ਜੀ ਨਾਲ ਲੱਗ ਮੈਂ ਬਣਾ ਲਿਆ ਸੀਗਾ ਦਹੀਂ, ਅਤੇ ਇੱਧਰ ਆ ਗਈ ਹੈ ਜੀ ਆਪਣੇ ਚੌਲਾਂ ਨੂੰ ਵਧੀਆ ਭਾਫ, ਅਤੇ ਆਪਾਂ ਸਾਰਿਆਂ ਨੂੰ ਚੌਲ ਦੇ ਕੇ ਆਉਣੇ ਆ ਅੰਦਰ। ਮਨਕੀਰਤ ਵੀ ਸਕੂਲੋਂ ਆ ਗਈ ਸੀ ਅਤੇ ਬਸ ਹੁਣ ਬੱਚੇ ਵੀ ਨਾਲ ਲੱਗਮਾ, ਦਿਲਨਾਜ ਵੀ ਉੱਠ ਪਈ ਸੀ, ਉਸਨੇ ਵੀ ਚੌਲ ਖਾ ਲੈਣੇ ਸੀਗੇ, ਅਤੇ ਬਾਕੀ ਸਾਰਿਆਂ ਨੂੰ ਆਪਾਂ ਹੁਣ ਚੌਲ ਦੇ ਕੇ ਇੱਥੇ ਆਵਾਂਗੇ। ਅਤੇ ਨਾਲ ਹੀ ਜੀ ਮੈਂ ਧਰ ਦਿੱਤੀ ਸੀ ਚਾਹ। ਮਨਕੀਰਤ ਜਦੋਂ ਸਕੂਲੋਂ ਆਉਂਦੀ ਆ ਉਦੋਂ ਆ ਕੇ ਪਹਿਲਾਂ ਸਭ ਤੋਂ ਚਾਹ ਪੀਂਦੀ ਆ, ਅਤੇ ਫਿਰ ਬਾਅਦ ਵਿੱਚੋਂ ਕੋਈ ਵੀ ਚੀਜ਼ ਖਾਂਦੀ ਆ। ਅਤੇ ਇੱਥੇ ਜੀ ਹੁਣ ਬਸ ਆਪਾਂ ਇਹ ਹੋ ਗਿਆ ਸੀਗਾ, ਪੰਜ ਵੱਜ ਗਏ ਸੀਗੇ, ਪੰਜ ਵਜੇ ਤੋਂ ਬਾਅਦ ਦੀ ਵੀਡੀਓ ਆ। ਇੱਥੇ ਲੱਗੀ ਸੀ ਮੈਂ ਪੀਣ ਵਾਸਤੇ, ਰਾਤ ਨੂੰ ਜਿਹੜਾ ਦੁੱਧ ਪੀਣਾ ਨਾ ਉਹ ਗਰਮ ਕਰਨ ਲੱਗੀ ਸੀ ਆਪਾਂ। ਅਤੇ ਮੈਂ ਬਸ ਐਵੇਂ ਹੀ ਮੱਕੀ ਟਾਈਮ ਨਾਲ ਹੀ ਥੋੜ੍ਹਾ ਦੁੱਧ ਗਰਮ ਰੱਖ ਲੈਂਦੀ ਹੁੰਦੀ ਹਾਂ, ਅਤੇ ਵਧੀਆ ਆਪਣੇ ਮੱਕੀ ਤੁਰੇ ਫਿਰਦਿਆਂ ਦੁੱਧ ਗਰਮ ਹੋ ਜਾਏਗਾ, ਬਾਅਦ ਵਿੱਚ ਫਰਿੱਜ ਵਿੱਚ ਰੱਖ ਲਾਂਗੇ ਅਤੇ ਠੰਡਾ ਹੋ ਜਾਊਗਾ ਅਤੇ ਰਾਤ ਨੂੰ ਸਾਰਿਆਂ ਨੂੰ ਦੇ ਦੇਵਾਂਗੇ। ਹੁਣ ਤਾਂ ਵੈਸੇ ਸਾਰਿਆਂ ਨੂੰ ਠੰਡਾ ਦੁੱਧ ਹੀ ਜ਼ਿਆਦਾ ਪਸੰਦ ਆਉਂਦਾ ਵਾ, ਅਤੇ ਇਸ ਤਰ੍ਹਾਂ ਮੈਂ ਥੋੜ੍ਹਾ ਟਾਈਮ ਨਾਲ ਗਰਮ ਕਰ ਲੈਂਦੀ ਹੁੰਦੀ ਹਾਂ ਅਤੇ ਫਿਰ ਉਸ ਤੋਂ ਬਾਅਦ ਫਰਿੱਜ ਵਿੱਚ ਰੱਖ ਦਿੰਦੀ ਹੁੰਦੀ ਹਾਂ ਅਤੇ ਸਾਰਿਆਂ ਨੂੰ ਮੱਕੀ ਰਾਤ ਨੂੰ ਦੇ ਦਈਦਾ ਵਾ। ਅਤੇ ਇੱਥੇ ਜੀ ਆਪਾਂ ਚੱਲੇ ਸੀਗੇ ਕੱਪੜੇ ਧੋਣ। ਸ਼ਾਮ ਨੂੰ ਨਾ ਮੱਕੀ ਬੱਤੀ ਚੱਲਦੀ ਪਈ ਸੀ, ਬਾਹਰ ਮੋਟਰ ਚੱਲਦੀ ਪਈ ਸੀ, ਅਤੇ ਮੈਂ ਸੋਚਿਆ ਚਲੋ ਬੱਤੀ ਹੈਗੀ ਆ, ਕਈ ਨਾ ਸਵੇਰੇ ਫਿਰ ਕਵੇਲਾ ਬਹੁਤ ਹੋ ਜਾਂਦਾ, ਕੱਪੜੇ ਜ਼ਿਆਦਾ ਹੋ ਜਾਂਦੇ ਆ, ਅਤੇ ਫਿਰ ਮੈਂ ਸੋਚਿਆ ਅੱਜ ਸ਼ਾਮ ਨੂੰ ਹੀ ਸਾਰੇ ਕੱਪੜੇ ਆਪਾਂ ਧੋ ਲੈਂਦੇ ਹਾਂ। ਇੱਥੇ ਦਿਲਨਾਜ ਵੀ ਮੇਰੇ ਨਾਲ ਆ ਗਈ ਸੀ। ਦਿਲਨਾਜ ਤਾਂ ਪੂਰੀ ਹੈਲਪ ਕਰਾਉਂਦੀ ਹੈ ਜੀ ਸਾਰੇ ਕੰਮਾਂ ਦੇ ਵਿੱਚ, ਅਤੇ ਇੱਥੇ ਵੀ ਮੇਰੀ ਹੈਲਪ ਕਰਾਉਣ ਲੱਗੀ ਹੋਈ ਆ, ਕੱਪੜੇ ਧਵਾਉਣ ਲੱਗੀ ਸੀ। ਅਤੇ ਇੱਥੇ ਜੀ ਹੁਣ ਆਪਾਂ ਮੋਟਰ ਚਲਾ ਕੇ ਨਾ ਇਹਦੇ ਵਿੱਚ ਪਾਣੀ ਪਾ ਲਈਦਾ ਹੁੰਦਾ ਵਾ ਮਸ਼ੀਨ ਦੇ ਵਿੱਚ, ਸੌਖਾ ਹੋ ਜਾਂਦਾ ਵਾ। ਅਤੇ ਇੱਥੇ ਹੁਣ ਮਸ਼ੀਨ ਤਾਂ ਰੱਖੀ ਆ ਕਿ ਇੱਥੇ ਛਾਂ ਰਹਿੰਦੀ ਆ, ਮਤਲਬ ਕਿ ਜਦੋਂ ਮਰਜ਼ੀ ਆ ਕੇ ਆਪਾਂ ਇੱਥੇ ਕੱਪੜੇ ਧੋ ਸਕਦੇ ਹਾਂ, ਪੂਰਾ ਦਿਨ ਹੀ ਇੱਥੇ ਬਰਾਂਡੇ ਵਿੱਚ ਛਾਂ ਰਹਿੰਦੀ ਆ। ਅਤੇ ਇੱਕ ਇਸ ਸਾਈਡ ਇਹ ਕਿ ਪਾਣੀ ਦਾ ਬਹੁਤ ਸੌਖਾ, ਜਿਵੇਂ ਮਰਜ਼ੀ ਪਾਣੀ ਡੁੱਲ੍ਹ ਡਾਲ ਜਾਵੇ ਅਤੇ ਇੰਨਾ ਹੁੰਦਾ ਨਹੀਂ ਆ। ਅਤੇ ਪਰਲੀ ਸਾਈਡ ਜਿੱਦਾਂ ਆਪਾਂ ਉੱਧਰ ਆਪਣੇ ਘਰ ਬੰਨੇ ਕੱਪੜੇ ਧੋਈਦੇ ਨਾ, ਥੋੜ੍ਹਾ ਜਿਹਾ ਪਾਣੀ ਦਾ ਔਖਾ ਹੋ ਜਾਂਦਾ ਵਾ, ਅਤੇ ਇੱਥੇ ਜੀ ਤਾਂ ਕਿ ਮੋਟਰ 'ਤੇ ਵਧੀਆ ਕੱਪੜੇ ਗਾਲੇ ਗੁਲੇ ਵੀ ਜਾਂਦੇ ਆ। ਅਤੇ ਹੁਣ ਕਿਰਤ ਵੀ ਆ ਗਈ ਸੀ, ਉਹਨੇ ਵੀ ਨਹਾ ਧੋ ਲਿਆ ਸੀ, ਸਕੂਲ ਦੇ ਕੱਪੜੇ ਲਾਹ ਲਏ ਸੀਗੇ ਵਰਦੀ ਉਹਨੇ, ਅਤੇ ਆਪਾਂ ਇਸ ਤਰ੍ਹਾਂ ਇੱਥੇ ਲਿਆ ਕੇ ਕੱਪੜੇ ਮਸ਼ੀਨ ਵਿੱਚ ਪਾ ਦਿੱਤੇ ਆ।
ਇੱਥੇ ਜੀ ਬਾਹਰਲੀ ਸਾਈਡ ਹੀ ਆਪਣੀ ਵੱਡੀ ਮੋਟਰ ਆ ਤੇ ਤੁਹਾਨੂੰ ਵਿਖਾਉਣੇ ਆ ਜੀ। ਤੇ ਇੱਥੇ ਨਾਲ ਹੀ ਚੱਲਦੀ ਰਹਿੰਦੀ ਹੈ, ਜਿਵੇਂ ਕਿ ਐਵੇਂ ਕੱਪੜੇ ਆਪਾਂ ਧੋਈ ਦੇ ਨਾ, ਫਿਰ ਇੱਧਰੋਂ ਹੀ ਘਾਲ ਲਈਦੇ। ਕਈ ਵਾਰ ਤਾਂ ਮੈਂ ਕੀ ਹੁੰਦਾ ਕਿ ਬੱਤੀ ਇੱਥੇ ਚੱਲਦੀ ਰਹਿੰਦੀ, ਹੁਣ ਝੋਨੇ ਨੂੰ ਪਾਣੀ ਤੁਹਾਨੂੰ ਪਤਾ ਦਿਨ ਰਾਤ ਲੱਗਦਾ ਵਾ, ਜਦੋਂ ਬੱਤੀ ਆਉਂਦੀ ਉਦੋਂ ਹੀ ਮੋਟਰ ਚੱਲਦੀ ਆ। ਤੇ ਇੱਥੇ ਹੁਣ ਜੀ ਬਸ ਵਧੀਆ ਆਪਾਂ ਕੱਪੜੇ ਸੌਖੇ ਘਾਲੇ ਜਾਂਦੇ ਆ। ਤੇ ਇੱਥੇ ਮੈਂ ਫਿਰ ਮੈਂ ਕੱਪੜੇ ਘਾਲਣ ਆਈ ਸੀਗੀ ਤੇ ਬਸ ਜੀ ਹੁਣ ਬਾਕੀ ਥੋੜ੍ਹੇ ਜਿਹੇ ਰਹਿ ਗਏ ਸੀ ਕੱਪੜੇ ਆਪਣੇ ਧੋਣ ਵਾਲੇ, ਤੇ ਮੈਂ ਸੋਚਿਆ ਪਹਿਲਾਂ ਸਭ ਤੋਂ ਇਹ ਕੰਮ ਖਤਮ ਕਰ ਹੀ ਜਾਂਦੇ ਹਾਂ ਤੇ ਫਿਰ ਆਪਾਂ ਕੋਈ ਹੋਰ ਕੰਮ ਕਰਾਂਗੇ। ਇੱਧਰ ਜੀ ਆਪਾਂ ਸਾਰੇ ਕੱਪੜੇ ਇੱਥੇ ਘਾਲ ਲਈਦੇ ਆ। ਇਹ ਆ ਕਿ ਵਾਰੀ ਵਾਰੀ ਜਦੋਂ ਜੀ ਉਹ ਟੱਬ ਵਿੱਚ ਘਾਲੀ ਦੇ ਨਾ, ਫਿਰ ਉਹ ਤੁਹਾਨੂੰ ਪਤਾ ਸਰਫ ਹੁੰਦਾ ਕਿ ਚੰਗੀ ਤਰ੍ਹਾਂ ਨਿਕਲ ਜਾਵੇ, ਤੇ ਫਿਰ ਉਹਨਾਂ ਵਿੱਚੋਂ ਜੇ ਨਾ ਨਿਕਲੇ ਫਿਰ ਖਾਰਸ਼ ਜਿਹੀ ਹੁੰਦੀ ਰਹਿੰਦੀ ਆ ਸਾਰਿਆਂ ਦੇ, ਬੱਚਿਆਂ ਦੇ ਬਹੁਤ ਜ਼ਿਆਦਾ ਖਾਰਸ਼ ਹੋਣ ਲੱਗ ਪੈਂਦੀ ਆ ਕਿਉਂਕਿ ਸਰਫ ਬਹੁਤ ਜ਼ਿਆਦਾ ਤੇਜ਼ ਹੁੰਦੀ ਆ। ਤੇ ਇਸ ਕਰਕੇ ਤੇ ਇੱਥੇ ਜੀ ਵਧੀਆ ਮੋਟਰ 'ਤੇ ਘਾਲ ਲਈਦੇ। ਵੈਸੇ ਜੇ ਨਾ ਇਹ ਮੋਟਰ ਚੱਲੇ ਫਿਰ ਮੈਂ ਹੀ ਘਰੇ ਨਿੱਕੀ ਮੋਟਰ ਆ ਤੇ ਉਹ ਚਲਾ ਲਈਦੀ ਆ ਤੇ ਟੱਬ ਵਿੱਚ ਪਾਣੀ ਪਾ ਲਈਦਾ ਵਾ ਤੇ ਉੱਥੇ ਕੱਪੜੇ ਸਾਰੇ ਘਾਲ ਲਈਦੇ ਆ। ਤੇ ਇੱਥੇ ਅੱਜ ਚੱਲਣ ਡਈ ਸੀ ਮੋਟਰ ਤੇ ਮੈਂ ਸੋਚਿਆ ਚਲੋ ਜੀ ਇੱਥੇ ਹੀ ਆਪਾਂ ਜਾ ਕੇ ਕੱਪੜੇ ਸਾਰੇ ਘਾਲ ਲੈਂਦੇ ਹਾਂ। ਜਦੋਂ ਵੱਡੀ ਮੋਟਰ ਚੱਲਦੀ ਹੋਵੇ ਮੈਂ ਜ਼ਿਆਦਾਤਰ ਕੱਪੜੇ ਜੀ ਇੱਥੇ ਹੀ ਆ ਕੇ ਬਾਹਰਲੀ ਸਾਈਡ ਹੀ ਘਾਲਦੀ ਹੁੰਦੀ, ਕਿਉਂਕਿ ਨੇੜੇ ਜੇ ਤਾਂ ਮਸ਼ੀਨ ਆ ਤੇ ਬਿਲਕੁਲ ਨੇੜੇ ਨੇੜੇ ਸਾਰਾ ਕੰਮ ਖਤਮ ਹੋ ਜਾਂਦਾ ਵਾ। ਆਪਾਂ ਜੀ ਇੱਥੇ ਆ ਗਏ ਸੀਗੇ ਆਪਣੀ ਇੱਧਰ ਘਰੇ ਤੇ ਇੱਥੇ ਆ ਕੇ ਜੀ ਸਾਰੇ ਕੱਪੜੇ ਵਧੀਆ ਸੁੱਕ ਗਏ ਸੀ, ਮੈਂ ਲੈ ਆਈ ਸੀਗੀ। ਤੇ ਇੱਧਰ ਮਨਕੀਰਤ ਵੀ ਆ ਗਈ ਆ। ਬਸ ਅਜੇ ਹੁਣੇ ਮੈਂ ਇਹਨੂੰ ਕੱਪੜੇ ਪਾਏ ਸੀਗੇ, ਮੁੜ ਕੇ ਨਾ ਬਾਅਦ ਵਿੱਚ ਬਸ ਸਾਰਾ ਦਿਨ ਇਹਨਾਂ ਗਾਲਾਂ ਹੀ ਖਾਣੀਆਂ ਹੁੰਦੀਆਂ ਵਾ। ਤੇ ਹੁਣੇ ਬਸ ਮੈਂ ਪਾ ਕੇ ਧੋ ਕੇ ਹੀ ਆਈ ਆ ਇਹਦੀ ਡਰੈਸ, ਤੇ ਥੋੜ੍ਹਾ ਕੁ ਟਾਈਮ ਹੋਇਆ ਸੀ ਨਵਾਈ ਨੂੰ, ਫਿਰ ਦੁਬਾਰਾ ਮੋਟਰ 'ਤੇ ਉੱਥੇ ਗਿੱਲੀ ਹੋ ਕੇ ਆ ਗਈ ਆ। ਤੇ ਪਹਿਲਾਂ ਤਾਂ ਆਉਣਾ ਨਹੀਂ ਹੁੰਦਾ ਇਹਨੇ ਘਰੇ, ਤੇ ਬਾਅਦ ਵਿੱਚ ਪਾਪਾ ਆਇਆ ਸੀ ਤੇ ਉਹਦੇ ਨਾਲ ਹੀ ਆ ਗਈ ਸੀਗੀ। ਪਤਾ ਹੁੰਦਾ ਕਿ ਹੁਣ ਮੈਨੂੰ ਗਾਲਾਂ ਪੈਣਗੀਆਂ, ਮੈਂ ਫਿਰ ਦੁਬਾਰਾ ਸਾਰੇ ਕੱਪੜੇ ਗਿੱਲੇ ਕਰ ਲਿਆ। ਬੱਚਿਆਂ ਦਾ ਜੀ ਇਸੇ ਤਰ੍ਹਾਂ ਹਾਲ ਹੀ ਇਹੀ ਹੁੰਦਾ, ਬਸ ਪਾ ਕੇ ਇੱਧਰੋਂ ਕੱਪੜੇ ਜਾਓ ਉਸੇ ਟਾਈਮ ਹੀ ਗੰਦੇ ਕਰ ਲੈਂਦੇ, ਭਾਵੇਂ ਬੱਚੇ ਵੱਡੇ ਆ ਤੇ ਭਾਵੇਂ ਛੋਟੇ। ਤੇ ਇੱਥੇ ਜੀ ਇਹ ਦਿਲਨਾਜ ਨਾਲੋਂ ਵੀ ਜ਼ਿਆਦਾ ਕੱਪੜੇ ਮਨਕੀਰਤ ਗੰਦੇ ਕਰਦੀ ਆ। ਦਿਲਨਾਜ ਦਾ ਥੋੜ੍ਹਾ ਜਿਹਾ ਇਹ ਆ ਕਿ ਉਹ ਜ਼ਿਆਦਾ ਨਹੀਂ ਇੰਨੇ ਗੰਦੇ ਕਰਦੀ ਗੀ, ਇਹਨੂੰ ਤਾਂ ਬਸ ਇੱਕ ਵਾਰੀ ਕਹਿ ਦਿਓ ਕਿ ਤੁਸੀਂ ਬਾਹਰੋਂ ਬਸ ਘੁੰਮ, ਉਂਝ ਹੀ ਸਾਰੇ ਕੱਪੜੇ ਨਰਕ ਬਣਾ ਕੇ ਲੈ ਆਉਂਦੀ ਆ। ਤੇ ਇੱਥੇ ਵੀ ਬਸ ਹੁਣ ਐਵੇਂ ਇਹਨੇ ਸਾਰਾ ਦਿਨ ਖੇਡੀ ਜਾਣਾ ਹੁੰਦਾ ਵਾ। ਤੇ ਚਲੋ ਜੀ ਬੱਚਿਆਂ ਨਾਲ ਤਾਂ ਐਵੇਂ ਰੌਣਕ ਲੱਗੀ ਰਹਿੰਦੀ ਆ, ਬੱਚੇ ਵੀ ਥੋੜ੍ਹਾ ਘਣਾ ਖੇਡ ਲੈਂਦੇ ਆ। ਇੱਥੇ ਲੱਗ ਗਈ ਸੀ ਜੀ ਮਨਕੀਰਤ ਆਪਣੇ ਪਾਪਾ ਨਾਲ, ਇਹ ਲੱਗੇ ਸੀ ਜੀ ਲਿਫਾਫਾ ਧੋਣ, ਜਿਹੜਾ ਮੋਟਰ ਦੇ ਅੱਗੇ ਆਪਾਂ ਲਾਈਦਾ ਨਾ ਪਾਣੀ ਮੱਕੀ ਖੇਤ ਖੂਤ ਪਾਉਣ ਵਾਸਤੇ। ਤੇ ਇਹ ਝੋਨੇ ਵਿੱਚ ਮੈਂ ਕਿ ਜਦੋਂ ਮੋਟਰ ਦੂਸਰੀ ਦਾ ਲਿਆਈਦਾ ਸੀ ਨਾ ਪਾਣੀ ਉਰਲੇ ਖੇਤ, ਤੇ ਉੱਥੇ ਲਾਇਆ ਹੋਇਆ ਸੀਗਾ, ਤੇ ਤਾਂ ਕਰਕੇ ਹੁਣ ਵੀ ਗੰਦਾ ਬੜਾ ਹੋਇਆ ਪਿਆ ਸੀ, ਚਿੱਕੜ ਦੇ ਵਿੱਚ ਪਿਆ ਸੀਗਾ। ਤੇ ਹੁਣ ਇਹ ਸਾਰਾ ਸਾਫ਼ ਕਰਨ ਲੱਗੇ ਸੀਗੇ, ਸਾਫ਼ ਕਰਕੇ ਫਿਰ ਇਹ ਸਭ ਰੱਖ ਦੇਣਗੇ। ਇਹ ਜੀ ਆਪਣੀਆਂ ਚੀਜ਼ਾਂ ਦੀ ਬਹੁਤ ਸਫਾਈ ਰੱਖਦੇ ਆ। ਇਸੇ ਤਰ੍ਹਾਂ ਕੋਈ ਵੀ ਮਤਲਬ ਕਿ ਚੀਜ਼ ਹੋਵੇ ਨਾ ਖੇਤ ਵਾਲੀ, ਤਾਂ ਸਾਰੇ ਨੂੰ ਐਂ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਦੇ ਆ। ਤੇ ਹੁਣ ਵੀ ਐਂ ਪੂਰਾ ਉਹਨੂੰ ਬੁਰਸ਼ ਮਾਰ ਮਾਰ ਕੇ ਪੂਰਾ ਬੜੀ ਚੰਗੀ ਤਰ੍ਹਾਂ ਉਹਨੂੰ ਸਾਫ਼ ਕਰਦੇ ਪਏ ਸੀਗੇ। ਦੋਵੇਂ ਪਿਓ ਧੀ ਲੱਗੇ ਹੋਏ ਸੀ। ਇਹ ਬਸ ਇਸੇ ਕੰਮ 'ਤੇ ਮਨਕੀਰਤ ਬਹੁਤ ਆਨੰਦ ਰਹਿੰਦੀ ਹੈ ਜਦੋਂ ਪਾਣੀ ਪੂਣੀ ਵਾਲਾ ਕੰਮ ਹੋਵੇ। ਤੇ ਇੱਥੇ ਜੀ ਆਪਣਾ ਦੁੱਧ ਆਉਂਦੇ ਨੂੰ ਕੜ੍ਹ ਗਿਆ ਸੀਗਾ ਤੇ ਬਸ ਆਪਾਂ ਹੁਣ ਦੁੱਧ ਪੁੰਨ ਲਿਆ ਵਾ, ਹੁਣ ਆਪਾਂ ਲਾਵਾਂਗੇ ਜੀ ਰੋਟੀ।
ਬਸ ਜੀ ਮੈਂ ਰੋਟੀ ਦਾ ਵੀ ਸਾਰਾ ਸਮਾਨ ਰੱਖ ਲਿਆ ਸੀ, ਹੁਣ ਬਸ ਰਹਿ ਗਈ ਆਪਣੀ ਰੋਟੀ ਪਕਾਉਣ ਵਾਲੀ। ਅਤੇ ਰੋਟੀ ਪਕਾਉਣ ਤੋਂ ਬਾਅਦ ਆਪਾਂ ਬਣਾਵਾਂਗੇ ਜੀ ਲੱਸੀ ਨਾਲ। ਲੱਸੀ ਬਹੁਤ ਸਾਰਿਆਂ ਨੂੰ ਵਧੀਆ ਪਸੰਦ ਆ ਜਾਂਦੀ ਹੈ ਜੀ, ਸਾਰੇ ਬਹੁਤ ਰੀਝ ਨਾਲ ਪੀ ਲੈਂਦੇ ਆ। ਇੱਥੇ ਮੈਂ ਕੱਚੀ ਲੱਸੀ ਬਣਾ ਲੈਂਦੀ ਹੁੰਦੀ ਹਾਂ। ਹਾਂਜੀ, ਅਤੇ ਅੱਜ ਦਾ ਵਲੋਗ ਬਸ ਆਪਣਾ ਇੰਨਾ ਕੁ ਸੀ, ਅਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੋਗ ਬਹੁਤ ਵਧੀਆ ਲੱਗੇਗਾ। ਹਾਂਜੀ, ਤੁਹਾਨੂੰ ਸਾਡਾ ਵਲੋਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ, ਲਾਈਕ ਕਮੈਂਟ ਕਰਿਓ। Thank you ਜੀ ਵੀਡੀਓ ਵੇਖਣ ਵਾਸਤੇ, ਅਤੇ ਆਪਾਂ ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ।